ਹੇ prabhu, ਮੇਰੀ ਇਹ ਬੇਨਤੀ ਹੈ, ਅਰਦਾਸ ਹੈ, ਤੈਥੋਂ ਬਿਨਾ ਸਭ ਮਿੱਥਿਆ ਹੈ, ਤੈਥੋਂ ਬਿਨਾ ਸਭ ਕੂੜ ਹੈ, ਤੂੰ ਹੀ ਸੱਚ ਹੈ, ਬਾਕੀ ਸਭ ਕੂੜ ਹੈ। ਜੋ ਹੁਣ ਹੈ ਤੇ ਬਾਅਦ ਵਿੱਚ ਨਹੀਂ, ਜੋ ਸਵੇਰੇ ਨਹੀਂ ਤੇ ਸ਼ਾਮ ਨੂੰ ਹੈ, ਜੋ ਸ਼ਾਮ ਨੂੰ ਹੈ ਤੇ ਸਵੇਰੇ ਨਹੀਂ, ਉਹਨੂੰ ਕੂੜ ਕਹਿੰਦੇ ਨੇ, ਉਹਨੂੰ ਮਿੱਥਿਆ ਕਹਿੰਦੇ ਨੇ, ਉਹਨੂੰ ਝੂਠ ਕਹਿੰਦੇ ਨੇ। ਸੱਚ ਤੇ ਸਦੀਵੀ ਹੈ, ਪਰ ਸੰਸਾਰ ਸਦੀਵੀ ਨਹੀਂ। ਇਹ ਗੱਲ ਵੱਖਰੀ ਹੈ ਕਿ ਸੰਸਾਰ ਨੂੰ ਨਿਰੰਕਾਰ ਦੀ ਛਾਇਆ ਆਖਿਆ, ਪਰ ਜੈਸੇ ਦਰਖਤ ਦੀ ਛਾਇਆ ਬਦਲਦੀ ਹੈ, ਢਲਦੀ ਹੈ, ਹੂ ਬਹੂ ਸੰਸਾਰ ਬਦਲਦਾ ਹੈ, ਢਲਦਾ ਹੈ। ਲੇਕਿਨ ਸੱਚ ਆਪਣੀ ਥਾਂ ਤੇ ਅਟਲ ਹੈ, ਕਾਇਮ ਹੈ। ਦਰਖਤ ਤੇ ਆਪਣੀ ਥਾਂ ਤੇ ਖੜਾ ਹੈ, ਛਾਇਆ ਢਲਦੀ ਹੈ, ਬਣਦੀ ਹੈ, ਖਤਮ ਹੁੰਦੀ ਹੈ। ਹੂ ਬਹੂ ਸੰਸਾਰ ਬਣਦਾ ਹੈ, ਢਲਦਾ ਹੈ, ਖਤਮ ਹੁੰਦਾ ਹੈ, ਪਰ ਨਿਰੰਕਾਰ ਨਿਹਚਲ ਹੈ। ਸਾਹਿਬ ਕਹਿੰਦੇ ਨੇ, ਹੇ ਅਕਾਲ ਪੁਰਖ, ਤੈਥੋਂ ਬਿਨਾ ਸਭ ਕੁਝ ਕੂੜ ਹੈ। ਤੋ ਸਭ ਕੁਝ ਦੇ ਵਿੱਚ ਜੋ ਕੁਝ ਖਾਸ ਜ਼ਿਕਰ ਕਰਨ ਯੋਗ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦਾ ਬਕਾਇਦਾ ਜ਼ਿਕਰ ਕੀਤਾ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਸੰਸਾਰ ਵਿੱਚ ਸਭ ਤੋਂ ਵੱਡੀ ਹਸਤੀ ਹੁਕਮਰਾਨ ਹੈ, ਰਾਜਾ ਹੈ, ਉਹੀ ਚਰਚਾ ਦਾ ਪਾਤਰ ਬਣਦਾ ਹੈ, ਉਹੀ ਮਨੁੱਖ ਦੀ ਜ਼ਬਾਨ ਤੇ ਜ਼ਿਆਦਾ ਹੁੰਦਾ ਹੈ। ਮਨੁੱਖ ਦੇ ਵਿਚਾਰਾਂ ਦੇ ਵਿੱਚ ਵੀ ਰਾਜਾ ਹੀ ਛਾਇਆ ਰਹਿੰਦਾ ਹੈ। ਪ੍ਰਾਚੀਨ ਸਮੇਂ ਤੋਂ ਐਸਾ ਹੀ ਚੱਲਿਆ ਆ ਰਿਹਾ ਹੈ ਕਿ ਮਨੁੱਖੀ ਜ਼ਿਹਨ ਦੇ ਵਿੱਚ, ਮਨੁੱਖੀ ਗੁਫ਼ਤਗੂ ਦੇ ਵਿੱਚ ਰਾਜਾ ਹੀ ਮੌਜੂਦ ਰਹਿੰਦਾ ਹੈ। ਜੋ ਹੁਕਮਰਾਨ ਹੁੰਦਾ ਹੈ ਉਹਦੀ ਹੀ ਚਰਚਾ, ਜੋ ਹੁਕਮਰਾਨ ਹੈ ਉਹਦੀ ਸੋਚਣੀ। ਉਂਝ ਤੇ ਇਹ ਵਿਆਪਕ ਸੋਚਣੀ ਹੈ ਤੇ ਵਿਆਪਕ ਕਥਨੀ ਹੈ, ਲੇਕਿਨ ਸਾਡੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਹੈ। ਜਿੱਥੇ ਵੀ 10-5 ਬੰਦੇ ਬੈਠੇ ਹੋਣ, ਉੱਥੇ ਚਰਚਾ ਰਾਜਨੀਤੀ ਦੀ, ਹੁਕਮਰਾਨਾਂ ਦੀ, ਗੁਫ਼ਤਗੂ ਇਹੀ, ਸੋਚਣੀ ਇਹੀ। ਕਿਸੇ ਥਾਂ ਵੀ ਬੈਠ ਕੇ ਕੋਈ ਮਹਿਫਿਲ ਸਜੇ, ਚਰਚਾ ਕਿਸੇ ਨਾ ਕਿਸੇ ਹੁਕਮਰਾਨ ਦੀ ਚੱਲ ਪਏਗੀ। ਦੁਨੀਆ ਭਰ ਦੇ ਅਖਬਾਰ ਤੇ ਦੁਨੀਆ ਭਰ ਦੇ ਹੋਰ ਪ੍ਰਸਾਰਣ ਦੇ ਜਿਹੜੇ ਸਾਧਨ ਨੇ, ਉਹ ਕਰੀਬਨ ਕਰੀਬਨ ਰਾਜੇ ਦੀ ਹੀ ਚਰਚਾ ਕਰਦੇ ਨੇ, ਹੁਕਮਰਾਨ ਦੀ ਹੀ ਚਰਚਾ ਕਰਦੇ ਨੇ, ਤੇ ਮਨੁੱਖ ਇਹੀ ਕੁਝ ਸੁਣਨਾ ਚਾਹੁੰਦਾ ਹੈ ਤੇ ਮਨੁੱਖ ਇਹੀ ਕੁਝ ਸੋਚਣਾ ਚਾਹੁੰਦਾ ਹੈ। ਪਰ ਸਾਹਿਬ ਕਹਿੰਦੇ ਨੇ, ਕੂੜ ਰਾਜਾ, ਰਾਜਾ ਵੀ ਝੂਠ ਹੈ, ਮਿੱਥਿਆ ਹੈ, ਜੋ ਅੱਜ ਹੈ ਤੇ ਕੱਲ ਨਹੀਂ ਹੈ, ਉਹਨੂੰ ਕਿਸ ਤਰ੍ਹਾਂ ਰਾਜਾ ਮੰਨੀਏ?
ਕਹਿੰਦੇ ਨੇ ਧਾਰਮਿਕ ਲੋਕਾਂ ਨੇ ਰਾਜਾ ਸ਼ਬਦ ਦਿੱਤਾ ਤੇ ਪ੍ਰਮਾਤਮਾ ਨੂੰ ਸੀ, ਲੇਕਿਨ ਬਾਅਦ ਦੇ ਵਿੱਚ ਵਿਅਕਤੀਆਂ ਨਾਲ ਜੁੜ ਗਿਆ। ਜੋ ਸੰਸਾਰ ਦਾ ਮਾਲਕ ਹੈ, ਸੱਚਾ ਮਾਲਕ ਹੈ, ਰਾਜਾ ਤੇ ਉਹਨੂੰ ਆਖਿਆ ਗਿਆ। ਬਾਅਦ ਦੇ ਵਿੱਚ ਜੋ ਮੁਲਕਾਂ ਦੇ ਵਕਤੀ ਆਰਜ਼ੀ ਮਾਲਕ ਬਣ ਬੈਠੇ, ਉਹਨਾਂ ਦੇ ਨਾਲ ਵੀ ਇਹ ਰਾਜਾ ਲਕਬ ਜੁੜਿਆ। ਭਗਤ ਕਬੀਰ ਕਹਿੰਦੇ ਨੇ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਹਰੀ ਸਮਾਨ ਹੋਰ ਕੋਈ ਰਾਜਾ ਨਹੀਂ ਹੈ। ਉਹ ਵਿਆਪਕ ਹੈ ਔਰ ਉਸ ਦੀ ਮਲਕੀਅਤ ਹੈ। ਉਹ ਐਸਾ ਨਹੀਂ ਕਿ ਅੱਜ ਹੈ ਤੇ ਕੱਲ ਨਹੀਂ ਹੋਵੇਗਾ। ਉਸ ਰਾਜੇ ਨਾਲ ਸ਼ਬਦ ਜੋੜਿਆ ਗਿਆ ਅਕਾਲ, ਸਮੇਂ ਤੋਂ ਪਰੇ। ਅਸੀਂ ਸਮੇਂ ਦੇ ਵਿੱਚ ਹਾਂ, ਪਰਜਾ ਤੇ ਰਾਜਾ ਸਮੇਂ ਦੇ ਵਿੱਚ ਨੇ, ਪਰ ਉਹ ਪਰਮ ਰਾਜਾ ਮਹਾਰਾਜਾ, ਉਹ ਅਕਾਲ ਪੁਰਖ ਸਮੇਂ ਤੋਂ ਪਰੇ ਹੈ। ਸ਼ਾਇਦ ਇਸੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਨੂੰ ਰਾਜਾ ਤੇ ਮਹਾਰਾਜਾ ਕਰਕੇ ਆਖਿਆ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਏ। ਹੇ ਪ੍ਰਭੂ, ਐਸੇ ਮਹਾਰਾਜੇ ਨੂੰ ਛੱਡ ਕੇ, ਐਸੇ ਰਾਜੇ ਨੂੰ ਛੱਡ ਕੇ ਮੈਂ ਹੋਰ ਕਿਹੜੇ ਰਾਜੇ ਦਾ ਚਿੰਤਨ ਕਰਾਂ, ਹੋਰ ਕਿਹੜੇ ਹੁਕਮਰਾਨ ਦੇ ਨਾਲ ਜੁੜਾਂ? ਤੋ ਉਹ ਅਕਾਲ ਪੁਰਖ ਰਾਜਾ ਹੈ, ਰਜਿਆ ਹੋਇਆ ਤ੍ਰਿਪਤ। ਲੇਕਿਨ ਇਹ ਲਕਬ ਜੁੜ ਗਿਆ ਉਹਨਾਂ ਵਿਅਕਤੀਆਂ ਦੇ ਨਾਲ ਜੋ ਵਿਅਕਤੀ ਤੌਰ ਤੇ ਔਰ ਆਰਜ਼ੀ ਤੌਰ ਤੇ ਕੁਝ ਸਮੇਂ ਲਈ ਕਿਸੇ ਥਾਂ ਦੇ, ਕਿਸੇ ਮੁਲਕ ਦੇ, ਕਿਸੇ ਸ਼ਹਿਰ ਦੇ ਮਾਲਕ ਬਣੇ। ਸਾਹਿਬ ਕਹਿੰਦੇ ਨੇ ਕੂੜ ਰਾਜਾ, ਰਾਜਾ ਝੂਠ ਹੈ, ਮਿਥਿਆ ਹੈ, ਅੱਜ ਹੈ ਕੱਲ ਨਹੀਂ, ਇਹ ਤੇ ਛਾਇਆ ਹੈ, ਵਜੂਦ ਨਹੀਂ। ਤੇ ਕੂੜ ਪਰਜਾ, ਸਿਰਫ ਐਸਾ ਹੀ ਨਹੀਂ ਕਿ ਰਾਜੇ ਦਾ ਰਾਜਾ ਹੋਣਾ ਕੂੜ ਹੈ, ਪਰਜਾ ਦਾ ਪਰਜਾ ਹੋਣਾ ਵੀ ਕੂੜ ਹੈ। ਜੈਸੇ ਬਾਲਕ ਖੇਲ ਖੇਲਦੇ ਨੇ, ਬਾਦਸ਼ਾਹ ਦੀ ਵਜ਼ੀਰ ਬਣਦਾ ਹੈ, ਇੱਕ ਮੁਜਰਮ ਬਣਦਾ ਹੈ, ਬਾਕੀ ਪਰਜਾ ਬਣਦੀ ਹੈ। ਬਾਲਕ ਦਾ ਖੇਲ, ਬਾਲਕ ਦੀ ਇਹ ਲੀਲਾ, ਹਕੀਕਤ ਦੇ ਵਿੱਚ ਇਹ ਸਾਰੀ ਲੀਲਾ ਹੀ ਚੱਲ ਰਹੀ ਹੈ ਮਨੁੱਖੀ ਤਲ ਦੀ। ਔਰ ਬਗੌਰ ਮੁਤਾਲਾ ਕਰੀਏ ਕਿ ਸਰੀਰਕ ਤੌਰ ਤੇ ਮਨੁੱਖ ਵੱਡਾ ਹੋ ਜਾਂਦਾ ਹੈ, ਬੌਧਿਕ ਤੌਰ ਤੇ ਤੇ ਬੱਚੇ ਦਾ ਬੱਚਾ ਹੀ ਰਹਿੰਦਾ ਹੈ, ਉਹਦੀ ਸੋਚਣੀ ਉਹੀ ਬਣੀ ਰਹਿੰਦੀ ਹੈ। ਫਰਕ ਸਿਰਫ ਇਤਨਾ ਹੈ ਕਿ ਜਦ ਛੋਟਾ ਸੀ ਤਾਂ ਖਿਡੌਣੇ ਛੋਟੇ ਸਨ, ਛੋਟੀ ਸਾਈਕਲ ਸੀ, ਛੋਟਾ ਰੇਡੀਓ ਸੀ, ਛੋਟਾ ਜਿਹਾ ਖਿਡੌਣੇ ਵਾਲਾ ਟੀਵੀ ਸੀ, ਛੋਟੀ ਜਿਹਾ ਮੋਟਰ ਕਾਰ ਖਿਡੌਣੇ ਵਾਲੀ ਸੀ। ਉਸ ਮੋਟਰ ਕਾਰ ਨਾਲ ਖੇਡ ਰਿਹਾ, ਉਸ ਗੱਡੀ ਨਾਲ ਖੇਡ ਰਿਹਾ, ਉਸ ਸਾਈਕਲ ਨਾਲ ਖੇਡ ਰਿਹਾ। ਪਰ ਹੁਣ ਵੱਡਾ ਹੋ ਗਿਆ ਤਾਂ ਸਾਈਕਲ ਵੱਡੀ ਚਾਹੀਦੀ ਹੈ, ਰੇਡੀਓ ਵੱਡਾ ਚਾਹੀਦਾ ਹੈ, ਹੁਣ ਮੋਟਰ ਕਾਰ ਵੱਡੀ ਚਾਹੀਦੀ ਹੈ। ਗਰਜ਼ ਕੇ ਹਨ ਖਿਡੌਣੇ, ਪਹਿਲੇ ਛੋਟਿਆਂ ਖਿਡੌਣਿਆਂ ਨਾਲ ਖੇਡਦਾ ਸੀ, ਹੁਣ ਵੱਡਾ ਹੋ ਗਿਆ, ਵੱਡੇ ਖਿਡੌਣਿਆਂ ਨਾਲ ਖੇਡ ਰਿਹਾ।
ਖਿਡੌਣਿਆਂ ਦੀ ਖੇਡ ਉਹੀ ਹੈ, ਬਚਪਨਾ ਉਹੀ ਹੈ, ਭਾਵੇਂ ਸਰੀਰ ਬਜ਼ੁਰਗ ਹੋ ਗਏ। ਸ਼ਾਇਦ ਇਸੇ ਵਾਸਤੇ ਈਰਾਨ ਦੇ ਪ੍ਰਸਿੱਧ ਸੂਫੀ ਫਕੀਰ ਨੇ ਕਿਸੇ ਵਕਤ ਕਿਹਾ ਸੀ, ਬਜ਼ੁਰਗੀ ਬਾ ਅਕਲ ਅਸਤ ਨ ਕੇ ਬਾ ਸਾਲ, ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ। ਬਜ਼ੁਰਗੀ ਅਕਲ ਤੋਂ ਹੈ, ਉਮਰ ਤੋਂ ਨਹੀਂ, ਔਰ ਅਮੀਰੀ ਦਿਲ ਤੋਂ ਹੈ, ਮਾਲ ਅਸਬਾਬ ਤੋਂ ਨਹੀਂ। ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਸੰਪਦਾ ਕਿਤਨੀ ਹੈ, ਇਹ ਅਮੀਰੀ ਦੇ ਮਾਪਦੰਡ ਨਹੀਂ ਨੇ, ਇਹ ਅਮੀਰੀ ਦੇ ਨਾਪ ਤੋਲ ਨਹੀਂ ਨੇ। ਅਮੀਰੀ ਦਾ ਨਾਪ ਤੋਲ ਹੈ ਕਿ ਇਹਦਾ ਦਿਲ ਕਿੰਨਾ ਕੁ ਵੱਡਾ ਹੈ। ਧਨ ਸੰਪਦਾ ਬਹੁਤ ਵੱਡੀ ਹੋਵੇ, ਦਿਲ ਬਹੁਤ ਛੋਟਾ ਹੋਵੇ, ਉਸ ਧਨ ਸੰਪਦਾ ਨੂੰ ਨਾ ਖੁਦ ਵਰਤ ਸਕੇਗਾ, ਨਾ ਦੂਜੇ ਨੂੰ ਵਰਤਣ ਦੇਗਾ, ਨਾ ਖੁਦ ਸੁੱਖ ਹਾਸਲ ਕਰ ਸਕੇਗਾ ਤੇ ਨਾ ਹੀ ਉਸ ਦੀ ਧਨ ਸੰਪਦਾ ਤੋਂ ਕਿਸੇ ਦੂਸਰੇ ਨੇ ਸੁੱਖ ਹਾਸਲ ਕਰਨਾ ਹੈ। ਉਹ ਤੇ ਸਿੰਮਲ ਰੁੱਖ ਦੀ ਤਰ੍ਹਾਂ ਹੋਵੇਗਾ, ਨਾ ਪੰਛੀਆਂ ਨੂੰ ਟਿਕਾਣਾ, ਫੁੱਲ ਵੀ ਕਿਸੇ ਕੰਮ ਦੇ ਨਹੀਂ, ਫਲ ਵੀ ਕਿਸੇ ਕੰਮ ਦੇ ਨਹੀਂ ਔਰ ਛਾਇਆ ਵੀ ਨਹੀਂ। ਤੋ ਸਾਹਿਬ ਕਹਿੰਦੇ ਨੇ ਇਹ ਰਾਜਾ ਹੋਣਾ ਕੂੜ ਹੈ, ਮਿਥਿਆ ਹੈ, ਪਰ ਪਰਜਾ ਹੋਣਾ ਵੀ ਕੂੜ ਹੈ, ਮਿਥਿਆ ਹੈ। ਕੌਣ ਰਾਜਾ ਹੈ, ਕੌਣ ਪਰਜਾ ਹੈ? ਸਭ ਸੁਪਨੇ ਦੀ ਖੇਡ, ਸਭ ਸੁਪਨੇ ਦੀ ਲੀਲਾ, ਸਭ ਮਿਥਿਆ। ਪਰਜਾ ਅੱਜ ਹੈ, ਕੱਲ ਨਹੀਂ, ਰਾਜਾ ਅੱਜ ਹੈ, ਕੱਲ ਨਹੀਂ। ਜੋ ਅੱਜ ਹੈ ਤੇ ਕੱਲ ਨਹੀਂ, ਉਹ ਤੇ ਕੂੜ ਹੈ। ਜੋ ਸਵੇਰੇ ਹੈ ਤੇ ਸ਼ਾਮ ਨਹੀਂ, ਉਹ ਤੇ ਮਿਥਿਆ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਸਾਰੇ ਦਾ ਸਾਰਾ ਸੰਸਾਰ ਜੋ ਇਹਨਾਂ ਅੱਖਾਂ ਨਾਲ ਅਸੀਂ ਵੇਖ ਰਹੇ ਹਾਂ, ਸਾਹਿਬ ਕਹਿੰਦੇ ਨੇ ਕੂੜ ਹੈ, ਇਹ ਤੇ ਛਾਇਆ ਹੈ, ਇਹ ਤੇ ਮਿਥਿਆ ਹੈ। ਧਰਮ ਦੀ ਮੂਲ ਸਾਧਨਾ ਇਹ ਹੀ ਹੈ ਕਿ ਸੰਸਾਰ ਮਿਥਿਆ ਦਿਖਾਈ ਦੇਵੇ, ਨਿਰੰਕਾਰ ਸੱਚ ਦਿਖਾਈ ਦੇਵੇ। ਪਦਾਰਥ ਮਿਥਿਆ ਦਿਖਾਈ ਦੇਵੇ, ਪਰਮਾਤਮਾ ਸੱਚ ਦਿਖਾਈ ਦੇਵੇ। ਜਗਤ ਮਿਥਿਆ ਦਿਖਾਈ ਦੇਵੇ, ਕਰਤਾ ਸੱਚ ਦਿਖਾਈ ਦੇਵੇ। ਲੇਕਿਨ ਸੰਸਾਰੀ ਇਸ ਤੋਂ ਉਲਟ ਜੀਉਂਦਾ ਹੈ। ਜੋ ਪ੍ਰਮਾਤਮਾ ਹੈ ਇਹ ਮਿਥਿਆ ਦਿਖਾਈ ਦਿੰਦਾ ਹੈ, ਜੋ ਜਗਤ ਹੈ ਇਹ ਸੱਚ ਦਿਖਾਈ ਦਿੰਦਾ ਹੈ। ਪਦਾਰਥ ਸੱਚ ਦਿਖਾਈ ਦਿੰਦਾ ਹੈ। ਜੋ ਨਿਰੰਕਾਰ ਹੈ ਉਹ ਤੇ ਮਿਥਿਆ, ਫਿਜ਼ੂਲ ਹੈ, ਕੂੜ ਹੈ, ਪਰ ਇਹ ਜੋ ਸੰਸਾਰ ਹੈ ਇਹ ਸੱਚ ਹੈ। ਜੀਵਨ ਦੇ ਇਹ ਦੋ ਢੰਗ ਨੇ, ਸੰਸਾਰ ਨੂੰ ਸੱਚ ਕਰਕੇ ਮੰਨਣਾ ਤੇ ਜੀਵਣਾ, ਜਾਂ ਨਿਰੰਕਾਰ ਨੂੰ ਸੱਚ ਕਰਕੇ ਮੰਨਣਾ ਤੇ ਜੀਵਣਾ। ਜੀਵਨ ਦੇ ਇਹ ਦੋ ਹੀ ਢੰਗ ਨੇ, ਜਾਂ ਸੰਸਾਰ ਨੂੰ ਮਿਥਿਆ ਸਮਝਣਾ ਤੇ ਜੀਵਣਾ, ਜਾਂ ਨਿਰੰਕਾਰ ਨੂੰ ਹੀ ਮਿਥਿਆ ਸਮਝਣਾ ਤੇ ਜੀਵਣਾ। ਵੈਸੇ ਪ੍ਰਿਥਵੀ ਦੇ ਉਹਨਾਂ ਲੋਕਾਂ ਦੀ ਗਿਣਤੀ ਹਮੇਸ਼ਾ ਜ਼ਿਆਦਾ ਰਹੀ ਹੈ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮਿਥਿਆ ਜਾਣਿਆ, ਫਿਜ਼ੂਲ ਜਾਣਿਆ, ਜਿਨ੍ਹਾਂ ਨੇ ਨਿਰੰਕਾਰ ਨੂੰ ਮਿਥਿਆ ਜਾਣਿਆ ਔਰ ਸੰਸਾਰ ਨੂੰ ਸੱਚ ਜਾਣਿਆ। ਪੰਜਾਬੀ ਦਾ ਤੇ ਇੱਕ ਆਮ ਮੁਹਾਵਰਾ ਹੈ, ਇਹ ਜਗ ਮਿੱਠਾ ਅਗਲਾ ਕਿਨ ਡਿੱਠਾ।
ਬਸ ਇਹੀ ਜਗਤ ਸਭ ਕੁਝ ਹੈ, ਕਿਉਂਕਿ ਦਿਖਾਈ ਦੇ ਰਿਹਾ ਹੈ ਔਰ ਇਹ ਹੈ। ਉਹ ਪ੍ਰਮਾਤਮਾ ਪਤਾ ਨਹੀਂ ਹੈ ਜਾਂ ਨਹੀਂ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿੱਥੇ ਤੱਕ ਇਹ ਸਾਰਾ ਜਗਤ ਦਿਖਾਈ ਦੇ ਰਿਹਾ ਹੈ, ਕੂੜ ਹੈ, ਮਿਥਿਆ ਹੈ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣ ਹਾਰ। ਸੋਹਣੇ ਸੋਹਣੇ ਚੰਦੋਏ ਸ਼ਾਮਿਆਨੇ ਤਾਣਨੇ ਔਰ ਇਹ ਖੂਬਸੂਰਤ ਮਹਿਲ ਮਾੜੀਆਂ, ਤੇ ਇਹਨਾਂ ਮਹਿਲ ਮਾੜੀਆਂ ਦੇ ਚ ਰਹਿਣ ਵਾਲੇ, ਬੈਸਣ ਵਾਲੇ, ਸਾਹਿਬ ਕਹਿੰਦੇ ਨੇ ਸਭ ਕੂੜ ਹੈ, ਸਭ ਮਿਥਿਆ ਹੈ। ਇਹ ਮਾੜੀਆਂ ਅੱਜ ਹਨ, ਕੱਲ ਨਹੀਂ। ਇਹ ਸ਼ਾਮਿਆਨੇ ਤਣੇ ਹੋਏ ਅੱਜ ਹਨ, ਕੱਲ ਨਹੀਂ। ਔਰ ਇਹਨਾਂ ਦੇ ਚ ਰਹਿਣ ਵਾਲੇ ਅੱਜ ਹਨ ਤੇ ਕੱਲ ਨਹੀਂ। ਇਸ ਵਾਸਤੇ ਕੁਝ ਧਾਰਮਿਕ ਪੁਰਸ਼ਾਂ ਨੇ ਤੇ ਸਮੁੱਚੇ ਸੰਸਾਰ ਨੂੰ ਇੱਕ ਧਰਮਸ਼ਾਲਾ ਹੀ ਕਹਿ ਦਿੱਤਾ ਹੈ, ਮੁਸਾਫਰਖਾਨਾ ਕਹਿ ਦਿੱਤਾ ਹੈ। ਮੁਸਾਫਰਖਾਨੇ ਦੇ ਵਿੱਚ ਜੈਸੇ ਮੁਸਾਫਰ ਆਉਂਦੇ ਨੇ, ਜਾਂਦੇ ਨੇ, ਸਦੀਵੀ ਕੋਈ ਨਹੀਂ ਟਿਕਦਾ। ਸਰਾਏ ਹੈ ਇਹ ਜਗਤ, ਆਵਣਾ ਜਾਵਣਾ ਇਸ ਦੇ ਵਿੱਚ ਬਣਿਆ ਹੋਇਆ ਹੈ। ਰੋਜ਼ ਨਵੇਂ ਜੀਵ ਆ ਰਹੇ ਨੇ, ਰੋਜ਼ ਪੁਰਾਣੇ ਰੁਖਸਤ ਹੋ ਰਹੇ ਨੇ। ਮੁਸਾਫਰਖਾਨਾ, ਕੋਈ ਇਸ ਮੁਸਾਫਰਖਾਨੇ 'ਚ 80 ਸਾਲ ਰਹਿੰਦਾ ਹੈ, ਕੋਈ 60 ਸਾਲ ਰਹਿੰਦਾ ਹੈ, ਕੋਈ 40 ਸਾਲ ਰਹਿੰਦਾ ਹੈ, ਕੋਈ 40 ਦਿਨ ਰਹਿੰਦਾ ਹੈ, ਰੁਖਸਤ ਹੁੰਦਾ ਹੈ, ਹੋਰ ਨਵੇਂ ਆਉਂਦੇ ਨੇ। ਇਹ ਆਵਾਜਾਈ ਇਸ ਮੁਸਾਫਰਖਾਨੇ 'ਚ ਰੋਜ਼ ਜਾਰੀ ਹੈ। ਨੈਣੋਂ ਦੇਖਤ ਇਹ ਜਗ ਜਾਰੀ, ਦੇਖਦਿਆਂ ਇਹਨਾਂ ਅੱਖਾਂ ਦੇ ਨਾਲ, ਲੇਕਿਨ ਫਿਰ ਵੀ ਇੱਕ ਗੱਲ ਭੁਲਾਉਂਦੇ ਹਾਂ ਔਰ ਯਕੀਨ ਕਰਦੇ ਹਾਂ ਸੰਸਾਰ ਸੱਚ ਹੈ, ਨਿਰੰਕਾਰ ਝੂਠ ਹੈ। ਸਾਹਿਬ ਕਹਿੰਦੇ ਨਹੀਂ, ਇਹ ਮਹਿਲ ਮਾੜੀਆਂ ਝੂਠ ਨੇ, ਇਹ ਮੰਡਪ, ਇਹ ਸ਼ਾਮਿਆਨੇ, ਇਹ ਚੰਦੋਏ ਤਣੇ ਹੋਏ ਝੂਠ ਨੇ। ਇਹਨਾਂ ਦੇ ਵਿੱਚ ਬੈਠਣ ਵਾਲੇ ਉਹ ਵੀ ਮਿੱਥਿਆ ਨੇ, ਉਹ ਵੀ ਝੂਠ ਹੈ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣ ਹਾਰ। ਸੋਇਨਾ ਜਿਹਦੀ ਚਮਕ ਦਮਕ ਆਦ ਕਾਲ ਤੋਂ ਮਨੁੱਖ ਨੂੰ ਆਪਣੀ ਤਰਫ ਖਿੱਚਦੀ ਰਹੀ ਹੈ। ਦਰਅਸਲ ਕੰਚਨ ਦਾ ਹੀ ਬਹੁਤ ਗਹਿਰੇ ਤਲ ਦੇ ਵਿੱਚ ਮਨੁੱਖ ਤੇ ਪ੍ਰਭਾਵ ਰਿਹਾ ਹੈ। ਮਨੁੱਖ ਦੀ ਲੰਬੀ ਚੌੜੀ ਭਟਕਣਾ ਕੰਚਨ ਕਰਕੇ ਹੀ ਹੈ, ਸੋਇਨੇ ਕਰਕੇ ਹੈ। ਸਾਹਿਬ ਕਹਿੰਦੇ ਨੇ ਇਹ ਸੋਨਾ ਇਹ ਵੀ ਝੂਠ ਹੈ, ਇਹ ਵੀ ਮਿੱਥਿਆ ਹੈ, ਇਹਦੀ ਚਮਕ ਵੀ ਸਦੀਵੀ ਨਹੀਂ ਰਹਿੰਦੀ ਔਰ ਇਹ ਵੀ ਗਲ ਜਾਏਗਾ, ਢਲ ਜਾਏਗਾ, ਅੱਜ ਹੈ ਕੱਲ ਨਹੀਂ। ਇਸ ਸੋਨੇ ਦੇ ਗਹਿਣੇ ਕੂੜ ਨੇ, ਝੂਠ ਨੇ, ਔਰ ਚਾਂਦੀ ਇਹ ਵੀ ਝੂਠ ਹੈ। ਤੇ ਚਾਂਦੀ ਦੇ ਸੋਨੇ ਦੇ ਜਿਹੜੇ ਗਹਿਣੇ ਪਾਉਣ ਵਾਲੇ ਨੇ, ਸਾਹਿਬ ਕਹਿੰਦੇ ਨੇ ਉਹ ਵੀ ਕੂੜ ਹੈ। ਕੂੜ ਪਹਿਨਣ ਹਾਰ, ਪਹਿਨਣ ਹਾਰ ਵੀ ਅੱਜ ਹੈ ਤੇ ਕੱਲ ਨਹੀਂ।
ਦਰਅਸਲ ਮਨੁੱਖ ਦੇ ਅੰਦਰ ਆਦਿ ਕਾਲ ਤੋਂ ਇਹ ਭਾਵ ਬਣਿਆ ਹੈ ਕਿ ਮੈਂ ਸੁੰਦਰ ਦਿਖਾਈ ਦੇਵਾਂ ਤੇ ਲੋਕੀ ਮੈਨੂੰ ਸੁੰਦਰ ਮੰਨਣ। ਇਸ ਵਾਸਤੇ ਹਾਰ ਸ਼ਿੰਗਾਰ ਦਾ ਇੱਥੋਂ ਜਨਮ ਹੋਇਆ ਹੈ। ਲੇਕਿਨ ਇਹ ਮਨੁੱਖ ਦੇ ਅੰਦਰ ਹੀਣ ਭਾਵ ਹੈ। ਇਸਨੇ ਆਪਣੇ ਆਪ ਨੂੰ ਕਰੂਪ ਕਿਉਂ ਮਹਿਸੂਸ ਕੀਤਾ? ਦਰਅਸਲ ਕਰੂਪਤਾ ਤੇ ਅੰਦਰ ਸੀ, ਸ਼ਿੰਗਾਰ ਇਸਨੇ ਬਾਹਰ ਕੀਤਾ। ਮਲਨਤਾ ਤੇ ਅੰਦਰ ਸੀ, ਸਫਾਈ ਇਸਨੇ ਬਾਹਰ ਕੀਤੀ। ਭੈੜਾਪਣ ਤੇ ਅੰਦਰ ਸੀ, ਸੰਵਾਰਿਆ ਸ਼ਿੰਗਾਰਿਆ ਇਸਨੇ ਬਾਹਰ। ਇੱਕ ਆਲਮ ਦਾ ਕਹਿਣਾ ਹੈ, ਹਜ਼ਾਰ ਆਰਾਇਸ਼ें ਸਦਕੇ हैं ਉਸਕੀ ਸਾਦਾਬਾਜ਼ੀ ਪਰ, ਨਹੀਂ ਮੁਹਤਾਜ ਜ਼ੇਵਰ ਇਲਮ ਅਕਲ ਨੇ ਜਿਸਕੋ ਸਵਾਰਾ ਹੈ। ਜਿਹਨੂੰ ਗਿਆਨ ਨੇ, ਜਿਹਨੂੰ ਇਲਮ ਨੇ ਸੰਵਾਰਿਆ ਹੈ, ਸ਼ਿੰਗਾਰਿਆ ਹੈ, ਉਹਨੂੰ ਕਿਸੇ ਹੋਰ ਸ਼ਿੰਗਾਰ ਦੀ ਲੋੜ ਨਹੀਂ, ਉਹਨੂੰ ਕਿਸੇ ਹੋਰ ਗਹਿਣਿਆਂ ਦੀ ਲੋੜ ਨਹੀਂ। ਪੁਰਸ਼ ਨਾਲੋਂ ਇਹ ਹੀਣ ਭਾਵ ਜ਼ਿਆਦਾ ਨਾਰੀ ਦੇ ਅੰਦਰ ਹੈ। ਇਸ ਵਾਸਤੇ ਉਸ ਦਾ ਬਹੁਤ ਸਾਰਾ ਸਮਾਂ ਤੇ ਉਸ ਦਾ ਬਹੁਤ ਸਾਰਾ ਧਨ, ਉਹਦੀ ਬਹੁਤ ਸਾਰੀ ਸ਼ਕਤੀ ਹਾਰ ਸ਼ਿੰਗਾਰ ਦੇ ਵਿੱਚ ਹੀ ਬਤੀਤ ਹੋ ਜਾਂਦੀ ਹੈ। ਕਦੀ ਬਗੌਰ ਝਾਤ ਮਾਰੀਏ, ਮੋਰ ਕਿਤਨਾ ਖੂਬਸੂਰਤ ਹੈ, ਹੰਸ ਕਿਤਨਾ ਖੂਬਸੂਰਤ ਹੈ, ਮਛਲੀਆਂ ਦੇ ਉੱਤੇ ਕਿਤਨੀ ਸੋਹਣੀ ਚਿੱਤਰਕਾਰੀ ਹੈ, ਜੰਗਲੀ ਜਾਨਵਰ ਪਸ਼ੂ ਕਿਤਨੇ ਸੋਹਣੇ ਢੰਗ ਨਾਲ ਅਕਾਲ ਪੁਰਖ ਨੇ ਉਹਨਾਂ ਨੂੰ ਸੰਵਾਰਿਆ ਹੈ, ਸ਼ਿੰਗਾਰਿਆ ਹੈ। ਦਰਅਸਲ ਇਸ ਤਰ੍ਹਾਂ ਦਾ ਸੁਹੱਪਣ ਅਕਾਲ ਪੁਰਖ ਨੇ ਮਨੁੱਖ ਨੂੰ ਵੀ ਦਿੱਤਾ ਹੈ, ਲੇਕਿਨ ਉਹ ਅੰਦਰੂਨੀ ਹੈ, ਮਹਾਨ ਹੈ, ਉਹਦੀ ਤਰਫ ਇਸਨੇ ਕਦੀ ਝਾਤ ਨਹੀਂ ਮਾਰੀ, ਉਸ ਦੀ ਤਰਫ ਇਸਨੇ ਕਦੀ ਦੇਖਿਆ ਨਹੀਂ। ਇਸ ਵਾਸਤੇ ਇਸ ਦਾ ਸਮਾਂ, ਇਹਦੀ ਸ਼ਕਤੀ ਬਾਹਰ ਦੇ ਸੁਹੱਪਣ ਦੇ ਵਿੱਚ ਨਸ਼ਟ ਹੁੰਦੀ ਰਹੀ ਹੈ। ਤੋ ਸਾਹਿਬ ਕਹਿੰਦੇ ਨੇ, ਇਹ ਸੋਨਾ, ਇਹ ਚਾਂਦੀ ਔਰ ਸੋਨੇ ਤੇ ਚਾਂਦੀ ਦੇ ਬਣੇ ਹੋਏ ਇਹ ਗਹਿਣੇ ਔਰ ਇਹਨਾਂ ਨੂੰ ਪਹਿਨਣ ਵਾਲੇ, ਸਾਹਿਬ ਕਹਿੰਦੇ ਸਭ ਕੂੜ ਹੈ, ਸਭ ਮਿੱਥਿਆ ਹੈ। ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ। ਇਹ ਜੋ ਅਪਾਰ ਰੂਪ ਹੈ, ਅਤਿਅੰਤ ਸੁੰਦਰਤਾ ਹੈ ਕਾਇਆ ਦੀ, ਔਰ ਖਾਸ ਕਰਕੇ ਕੱਪੜਿਆਂ ਦੇ ਨਾਲ ਹੋਰ ਸੁਹਾਵਣੀ ਹੈ, ਹੋਰ ਸੁੰਦਰ ਹੈ। ਸਾਹਿਬ ਕਹਿੰਦੇ ਨੇ ਕਾਇਆ ਵੀ ਕੂੜ, ਇਹ ਕੱਪੜੇ ਵੀ ਕੂੜ, ਔਰ ਇਹ ਜਿਹੜੀ ਅਪਾਰ ਸੁੰਦਰਤਾ ਹੈ ਇਹ ਵੀ ਮਿੱਥਿਆ ਹੈ। ਦੇਖਦਿਆਂ ਦੇਖਦਿਆਂ ਹੀ ਮਨੁੱਖ ਦਾ ਜੋਬਨ ਢਲ ਜਾਂਦਾ ਹੈ। ਦੇਖਦਿਆਂ ਦੇਖਦਿਆਂ ਹੀ ਮਨੁੱਖ ਆਪਣੀ ਅੱਖਾਂ ਨਾਲ ਹੀ ਵੇਖ ਲੈਂਦਾ ਹੈ, ਸੁੰਦਰਤਾ ਮੇਰੀ ਨਸ਼ਟ ਹੋ ਗਈ, ਉਹ ਤਿੱਖੇ ਨੈਣ ਨਹੀਂ ਰਹੇ, ਉਹ ਸੁਰਾਹੀ ਜੈਸੀ ਗਰਦਨ ਨਹੀਂ ਰਹੀ, ਉਹ ਮ੍ਰਿਗ ਨੈਣ ਨਹੀਂ ਰਹੇ। ਸਹਿਜੇ ਸਹਿਜੇ ਇੰਦਰੀਆਂ ਦੀ ਚਮਕ ਦਮਕ ਰੁਖਸਤ ਹੋ ਰਹੀ ਹੈ, ਲੇਕਿਨ ਰੁਖਸਤ ਹੋ ਰਹੀ ਹੈ, ਮਨੁੱਖ ਫਿਰ ਵੀ ਨਹੀਂ ਮੰਨਦਾ, ਪੂਰਨ ਤੌਰ ਤੇ ਯਕੀਨ ਫਿਰ ਵੀ ਨਹੀਂ ਆਉਂਦਾ ਕਿ ਸਾਰੇ ਦਾ ਸਾਰਾ ਜੀਵਨ ਹੀ ਰੁਖਸਤ ਹੋ ਜਾਏਗਾ, ਇਹ ਤੇ ਢਲਦੀ ਹੋਈ ਛਾਇਆ ਹੈ ਔਰ ਢਲ ਜਾਏਗੀ।
ਮਨੁੱਖ ਇਸ ਨੂੰ ਸਦੀਵੀ ਮੰਨ ਲੈਂਦਾ ਹੈ, ਅਮਰ ਮੰਨ ਲੈਂਦਾ ਹੈ। ਕਹਿੰਦੇ ਨੇ ਭਗਤ ਕਬੀਰ ਜੀ ਦੇ ਡੇਰੇ ਇੱਕ ਐਸੀ ਪਨਹਾਰੀ ਸੀ ਜੋ ਸਾਰਾ ਦਿਨ ਆਏ ਹੋਏ ਯਾਤਰੂਆਂ ਨੂੰ, ਭਗਤ ਜਨਾਂ ਨੂੰ ਪਾਣੀ ਪਿਲਾਉਂਦੀ ਸੀ। ਤਨ ਦੇ ਉੱਤੇ ਖੱਦੜ ਦਾ ਲਿਬਾਸ, ਲੇਕਿਨ ਉਹ ਵੀ ਲੀਰਾਂ ਲੀਰਾਂ ਚੀਥੜੇ ਬਿਲਕੁਲ। ਭਗਤ ਕਬੀਰ ਜੀ ਦੇ ਚੇਲੇ ਇੱਕ ਦਿਨ ਗੰਗਾ ਤਟ ਤੋਂ ਹੋ ਕੇ ਆਏ ਤੇ ਉਸ ਦਿਨ ਸਿਕੰਦਰ ਲੋਧੀ ਦੀ ਬੇਗਮ ਹਿੰਦੂ ਯਾਤਰੂਆਂ ਨੂੰ ਵੇਖਣ ਲਈ ਗੰਗਾ ਦੇ ਤਟ ਤੇ ਆਈ ਸੀ। ਸਜਿਆ ਹੋਇਆ ਰਥ ਔਰ ਹਾਰ ਸ਼ਿੰਗਾਰ ਨਾਲ ਸੰਵਾਰੀ ਹੋਈ ਇਹ ਬੇਗਮ, ਬੜਾ ਕੀਮਤੀ ਉਸ ਦਾ ਲਿਬਾਸ। ਚੇਲੇ ਵੇਖਦੇ ਨੇ ਤੇ ਦੰਗ ਰਹਿ ਗਏ। ਇਤਨਾ ਕੀਮਤੀ ਲਿਬਾਸ, ਲਿਬਾਸ ਦੇ ਚ ਹੀ ਹੀਰੇ ਜੜਤ ਨੇ, ਮੋਤੀ ਜੜਤ ਨੇ, ਨੀਲਮ ਪੰਨੇ ਜੜਤ ਨੇ, ਮਖਮਲੀ ਲਿਬਾਸ। ਕਬੀਰ ਦੇ ਚੇਲੇ ਕਬੀਰ ਕੋਲ ਆ ਕੇ ਗਿਲਾ ਕਰਦੇ ਨੇ ਕਿ ਈਸ਼ਵਰ ਬੇਇਨਸਾਫੀਆਂ ਕਰਦਾ ਹੈ, ਜੋ ਸਾਰਾ ਦਿਨ ਪਾਣੀ ਪਿਲਾਉਂਦੀ ਹੈ, ਲੋਕਾਂ ਦੀ ਪਿਆਸ ਮਿਟਾਉਂਦੀ ਹੈ, ਆਏ ਹੋਏ ਯਾਤਰੂਆਂ ਦਾ ਹਰ ਤਰੀਕੇ ਨਾਲ ਖਿਆਲ ਰੱਖਦੀ ਹੈ ਔਰ ਜੋ ਸਾਰਾ ਦਿਨ ਭਜਨ ਕਰਦੀ ਹੈ ਭਾਵਨਾ ਨਾਲ, ਉਹਦੇ ਕੱਪੜੇ ਲੀਰਾਂ ਲੀਰਾਂ ਔਰ ਖੱਦੜ ਦੇ, ਜੋ ਪਤਾ ਨਹੀਂ ਖੁਦਾ ਦਾ ਨਾਂ ਲੈਂਦੀ ਵੀ ਹੈ ਕਿ ਨਹੀਂ, ਉਹਦੇ ਕੱਪੜੇ ਇਤਨੇ ਕੀਮਤੀ, ਉਸ ਦਾ ਲਿਬਾਸ ਅਤਿਅੰਤ ਸੁੰਦਰ। ਉਸ ਵਕਤ ਕਬੀਰ ਕਹਿੰਦੇ ਨੇ, ਨਹੀਂ, ਇਹ ਜੋ ਪਾਣੀ ਪਿਲਾਉਂਦੀ ਹੈ, ਇਹ ਜੋ ਸਾਰਾ ਦਿਨ ਸਤਨਾਮ ਦੀ ਧੁਨ ਦੇ ਚ ਲੀਨ ਰਹਿੰਦੀ ਹੈ, ਇਹਦੇ ਕੱਪੜੇ ਕੀਮਤੀ ਨੇ, ਮਹਾਨ ਨੇ। ਚੇਲੇ ਕਹਿੰਦੇ ਨੇ, ਜਿਹੜੇ ਕੱਪੜੇ ਅਸੀਂ ਦੇਖੇ ਨੇ, ਜੇ ਕਿਧਰੇ ਤੁਸੀਂ ਦੇਖਦੇ ਤਾਂ ਕਹਿ ਉੱਠਦੇ ਵਾਕਈ ਇਹ ਕੱਪੜੇ ਮਹਾਨ ਨੇ, ਇਹ ਰੂਪ ਮਹਾਨ ਹੈ। ਉੱਥੇ ਭਗਤ ਕਬੀਰ ਦੋ ਸ਼ਲੋਕ ਉਚਾਰਨ ਕਰਦੇ ਨੇ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਨੇ। ਕਬੀਰ ਹੈਂਗੇ ਬਾਹਨ ਸਘਨ ਘਨ ਛਤਰਪਤੀ ਕੀ ਨਾਰ, ਤਾਸੋ ਪਟੰਤਰ ਨਾ ਪੁਜੇ ਹਰ ਜਨ ਕੀ ਪਨਿਹਾਰ। ਮੈਂ ਮੰਨਦਾ ਉਸ ਬੇਗਮ ਦੇ ਘਰ ਦੇ ਵਿੱਚ ਹਾਥੀ ਨੇ, ਘੋੜੇ ਨੇ, ਕੰਚਨ ਹੈ, ਸੋਨਾ ਚਾਂਦੀ ਹੈ, ਬਹੁਤ ਸੁੰਦਰ ਮਹਿਲ ਨੇ ਔਰ ਉਹਦੇ ਕੱਪੜੇ ਮਖਮਲੀ ਨੇ, ਲੇਕਿਨ ਮੈਂ ਫਿਰ ਵੀ ਕਹਿੰਦਾ ਤਾਸੋ ਪਟੰਤਰ ਨਾ ਪੁਜੇ ਹਰ ਜਨ ਕੀ ਪਨਿਹਾਰ। ਇਹ ਹਰੀ ਦੇ ਜਨਾਂ ਦੀ ਜਿਹੜੀ ਪਨਹਾਰੀ ਹੈ, ਜੋ ਸਾਰਾ ਦਿਨ ਪਾਣੀ ਪਿਲਾਉਂਦੀ ਹੈ ਹਰੀ ਦੇ ਜਨਾਂ ਨੂੰ, ਭਗਤਾਂ ਨੂੰ, ਇਹਦੇ ਕੱਪੜਿਆਂ ਦੇ ਸਾਹਮਣੇ ਉਸ ਬੇਗਮ ਦੇ ਕੱਪੜੇ ਤੁੱਛ ਨੇ, ਕੁਛ ਵੀ ਨਹੀਂ। ਇਹਨਾਂ ਕੱਪੜਿਆਂ ਨਾਲ ਉਹਨਾਂ ਦਾ ਕੀ ਮੁਕਾਬਲਾ, ਇਹ ਕੱਪੜੇ ਮਹਾਨ ਨੇ।
ਤਾਂ ਚੇਲੇ ਸਾਰੇ ਬੋਲ ਪਏ, ਭਗਤ ਜੀ, ਉਹ ਮਖਮਲੀ ਲਿਬਾਸ ਹੈ, ਉਹਦੇ 'ਚ ਹੀਰੇ ਤੇ ਮੋਤੀ ਜੜਤ ਨੇ। ਉਸ ਵਕਤ ਕਬੀਰ ਸਮਝਾਉਂਦੇ ਨੇ ਵੀ ਗੱਲ ਸੁਣੋ, ਕਬੀਰ ਨਿਰਪ ਨਾਰੀ ਕਿਉ ਨਿੰਦੀਏ, ਕਿਉ ਹਰ ਚੇਰੀ ਕੋ ਮਾਨ। ਮੈਂ ਰਾਜੇ ਦੀ ਇਸਤਰੀ ਦੀ ਨਿੰਦਾ ਕਿਉਂ ਕੀਤੀ? ਹਰੀ ਦੀ ਉਹ ਜਿਹੜੀ ਚੇਰੀ ਹੈ, ਉਹ ਜਿਹੜੀ ਪਨਹਾਰੀ ਹੈ, ਮੈਂ ਉਸ ਨੂੰ ਇਤਨਾ ਵੱਡਾ ਮਾਣ ਕਿਉਂ ਦਿੱਤਾ ਹੈ ਕਿ ਬੇਗਮ ਇਸ ਪਨਹਾਰੀ ਦੇ ਚਰਨਾਂ ਦੀ ਖਾਕ ਵੀ ਨਹੀਂ, ਉਹਦੇ ਕੱਪੜੇ ਇਹਦੇ ਕੱਪੜਿਆਂ ਦੇ ਸਾਹਮਣੇ ਤੁੱਛ ਨੇ, ਉਹਦਾ ਰੂਪ ਇਹਦੇ ਸਾਹਮਣੇ ਕੁਝ ਵੀ ਨਹੀਂ। ਕਬੀਰ ਨਿਰਪ ਨਾਰੀ ਕਿਉ ਨਿੰਦੀਏ, ਕਿਉ ਹਰ ਚੇਰੀ ਕੋ ਮਾਨ, ਉਹ ਮਾਂਗ ਸਵਾਰੇ ਬਿਖੇ ਕੋ, ਇਹ ਸਿਮਰੇ ਹਰੀ ਨਾਮ। ਇਹਦੇ ਫਟੇ ਪੁਰਾਣੇ ਕੱਪੜਿਆਂ ਵਿੱਚ ਹਰੀ ਵਸਦਾ ਹੈ, ਹਰੀ ਦਾ ਚਿੰਤਨ ਹੈ, ਹਰੀ ਦਾ simran ਹੈ। ਉਹਦੇ ਮਖਮਲੀ ਲਿਬਾਸ ਦੇ ਵਿੱਚ ਸੰਸਾਰਿਕ ਵਾਸ਼ਨਾਵਾਂ ਨੇ, ਤ੍ਰਿਸ਼ਨਾ ਹੈ, ਕਾਮਨਾ ਹੈ। ਜਿਹੜਾ ਲਿਬਾਸ ਕਾਮਨਾ ਨੂੰ ਵਧਾਵੇ, ਮੈਂ ਉਸ ਦੀ ਮਹਿਮਾ ਨਹੀਂ ਗਾਇਨ ਕਰ ਸਕਦਾ। ਮੈਂ ਤੇ ਉਸ ਲਿਬਾਸ ਦੀ ਮਹਿਮਾ ਕਰਾਂਗਾ ਜਿਹਦੇ ਚੋਂ ਰਾਮ ਦੀ ਧੁਨ ਨਿਕਲੇ, ਜਿਹਦੇ prabhu ਦੀ ਧੁਨ ਨਿਕਲੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਫਰਮਾਨ ਹੈ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈ ਦੇ ਤਨ ਪੀੜੀਏ, ਮਨ ਮੇ ਚਲੇ ਵਿਕਾਰ। ਉਹ ਪਹਿਣਾ ਤੇ ਖੱਜਲ ਖੁਆਰੀ ਹੈ ਜਿਹਦੇ ਨਾਲ ਵਾਸ਼ਨਾ ਵਧੇ। ਕੁਝ ਐਸਾ ਖਾਣਾ ਵੀ ਹੈ ਜਿਹਦੇ ਨਾਲ ਵਾਸ਼ਨਾ ਵੱਧਦੀ ਹੈ, ਕੁਝ ਐਸਾ ਪਹਿਨਣਾ ਵੀ ਹੈ ਜਿਹਦੇ ਨਾਲ ਸੰਸਾਰਿਕ ਵਾਸ਼ਨਾ ਵੱਧਦੀ ਹੈ। ਇਸ ਵਾਸਤੇ ਗੁਰਮਤਿ ਕਹਿੰਦੀ ਹੈ, ਐਸਾ ਖਾਓ ਜਿਹਦੇ ਨਾਲ ਵਾਸ਼ਨਾ ਸੀਮਾ ਵਿੱਚ ਰਹੇ, ਐਸਾ ਪਹਿਨੋ ਜਿਹਦੇ ਨਾਲ ਕਾਮਨਾ ਸੀਮਤ ਰਹੇ। ਤੋ ਭਗਤ ਕਬੀਰ ਕਹਿੰਦੇ ਨੇ, ਨਿਰਪ ਨਾਰੀ ਕਿਉ ਨਿੰਦੀਏ, ਮੈਂ ਇਤਨੀ ਵੱਡੀ ਨਾਰੀ ਬੇਗਮ ਦੀ ਨਿੰਦਾ ਕਿਉਂ ਕਰ ਛੱਡੀ, ਉਹਨੂੰ ਕਿਉਂ ਛੁਟਿਆਇਆ? ਕਬੀਰ ਨਿਰਪ ਨਾਰੀ ਕਿਉ ਨਿੰਦੀਏ, ਕਿਉ ਹਰ ਚੇਰੀ ਕੋ ਮਾਨ, ਉਹ ਮਾਂਗ ਸਵਾਰੇ ਬਿਖੇ ਕੋ, ਇਹ ਸਿਮਰੇ ਹਰੀ ਨਾਮ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਫਰਮਾਨ ਪਏ ਕਰਦੇ ਨੇ, ਇਹ ਕੱਪੜ, ਇਹ ਸੁੰਦਰ ਕਾਇਆ, ਇਹ ਅਪਾਰ ਰੂਪ ਸਭ ਮਿੱਥਿਆ ਹੈ, ਸਭ ਝੂਠ ਹੈ। ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਰਿਸ਼ਤੇ ਤੇ ਹੋਰ ਬਹੁਤ ਸਾਰੇ ਨੇ, ਪਰ ਮੂਲ ਰਿਸ਼ਤਾ ਹੈ ਮੀਆਂ ਬੀਵੀ ਦਾ। ਇਸ ਤੋਂ ਹੀ ਧੀਆਂ ਪੁੱਤਰ, ਇਸ ਤੋਂ ਹੀ ਅਗਾਂਹ ਲੰਬਾ ਚੌੜਾ ਪਰਿਵਾਰ, ਔਰ ਇਹੀ ਅਗਾਂਹ ਚੱਲ ਕੇ ਦਾਦੀ ਦਾਦਾ। ਗਰਜ਼ ਕੇ ਇਹ ਮੂਲ ਰਿਸ਼ਤਾ ਹੈ ਸੰਸਾਰ ਦਾ, ਜਿਹਦੇ ਨਾਲ ਸੰਸਾਰ ਫੈਲਦਾ ਹੈ।
ਤੋ ਮਹਾਰਾਜ ਕਹਿੰਦੇ ਨੇ, ਇਹ ਮੀਆਂ, ਇਹ ਬੀਵੀ, ਇਹ ਪਤੀ, ਇਹ ਪਤਨੀ, ਇਹ ਰਿਸ਼ਤੇ ਵੀ ਝੂਠ ਹੈ। ਭਗਤ ਕਬੀਰ ਦਾ ਇੱਕ ਬੜਾ ਸੁੰਦਰ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਕਹਿੰਦੇ ਨੇ, ਖੱਡੀ ਦੇ ਬੈਠ ਕੇ ਕਪੜਾ ਬੁਣ ਰਹੇ ਸਨ ਤੇ ਲੋਹੀ ਕਿਧਰੇ ਭੋਜਨ ਲੈ ਆਈ ਤੇ ਖੱਡੀ ਤੇ ਬੈਠਿਆਂ ਬੈਠਿਆਂ ਭੋਜਨ ਛਕਣ ਲੱਗ ਪਏ। ਕਿਸੇ ਤਾਰਕਿਕ ਨੇ ਤਰਕ ਕਰ ਦਿੱਤੀ ਵੀ ਜਿਸ ਬੰਦੇ ਨੂੰ ਸੁੱਚੀ ਥਾਂ ਤੇ ਬੈਠ ਕੇ ਭੋਜਨ ਛਕਣ ਦੀ ਜਾਚ ਨਹੀਂ, ਉਹ ਰੱਬ ਨਾਲ ਕੀ ਜੁੜੇਗਾ ਤੇ ਰੱਬ ਦੀ ਕੀ ਗੱਲ ਕਰੇਗਾ। ਕਬੀਰ ਉੱਥੇ ਕਹਿੰਦੇ ਨੇ, ਕਹੋ ਪੰਡਤ ਸੂਚਾ ਕਹਨ ਥਾਂ, ਜਹਾਂ ਬੈਸ ਹੋਂ ਭੋਜਨ ਖਾਂ। ਤੂੰ ਮੈਨੂੰ ਦੱਸ ਸੁੱਚੀ ਜਗ੍ਹਾ ਕਿਹੜੀ ਹੈ ਜਿੱਥੇ ਬੈਠ ਕੇ ਮੈਂ ਭੋਜਨ ਛਕਾਂ, ਜਿੱਥੇ ਬੈਠ ਕੇ ਮੈਂ ਪ੍ਰਸ਼ਾਦ ਛਕਾਂ। ਮਾਤਾ ਝੂਠੀ ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ, ਆਵੇ ਝੂਠੇ ਜਾਏ ਵੀ ਝੂਠੇ, ਝੂਠੇ ਮਰੇ ਅਭਾਗੇ। ਕਹੋ ਪੰਡਿਤ ਸੂਚਾ ਕਵਨ ਥਾਂ, ਜਹਾਂ ਬੈਸ ਹੋਂ ਭੋਜਨ ਖਾਉ। ਜਿਹਬਾ ਝੂਠੀ ਬੋਲਤ ਝੂਠਾ, ਕਰਨ ਨੇਤ ਸਭ ਝੂਠੇ, ਇੰਦਰੀ ਕੀ ਝੂਠ ਉਤਰਸ ਨਾਈ, ਬ੍ਰਹਮ ਅਗਨ ਕੇ ਲੂਟੇ। ਜ਼ਬਾਨ ਝੂਠੀ ਹੈ, ਮਿਥਿਆ ਬੋਲ ਰਹੀ ਹੈ। ਅੱਖਾਂ ਝੂਠੀਆਂ ਨੇ, ਮਿਥਿਆ ਵੇਖ ਰਹੀਆਂ ਨੇ। ਕੰਨ ਝੂਠੇ ਨੇ, ਮਿਥਿਆ ਸੁਣ ਰਹੇ ਨੇ। ਪੈਰ ਝੂਠੇ ਨੇ, ਮਿਥਿਆ ਮਾਰਗ ਤੇ ਚੱਲ ਰਹੇ ਨੇ। ਹੱਥ ਝੂਠੇ ਨੇ, ਮਿਥਿਆ ਕਰਮ ਕਰ ਰਹੇ ਨੇ। ਸਭ ਕੁਝ ਤੇ ਮਿਥਿਆ ਹੈ, ਸਭ ਕੁਝ ਤੇ ਝੂਠ ਹੈ। ਜਿਹਬਾ ਝੂਠੀ ਬੋਲਤ ਝੂਠਾ, ਕਰਨ ਨੇਤਰ ਸਭ ਝੂਠੇ, ਇੰਦਰੀ ਕੀ ਝੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਟੇ। ਔਰ ਅਗਾਂਹ ਚੱਲ ਕੇ ਭਗਤ ਕਬੀਰ ਕਹਿੰਦੇ ਨੇ ਕਿ ਜਿਸ ਤੁਸੀਂ ਆਖੋ ਗੋਬਰ ਲੇਪਾ ਕਰੀਏ, ਝਾੜੂ ਬੁਹਾਰੀ ਦਈਏ ਤੇ ਜਗ੍ਹਾ ਪਵਿੱਤਰ ਹੋ ਜਾਂਦੀ, ਉੱਪਰ ਗੰਗਾ ਜਲੀ ਛਿੜਕੀਏ, ਤਾਂ ਆਪ ਕਹਿੰਦੇ ਨੇ, ਗੋਬਰ ਝੂਠਾ ਚੌਕਾ ਝੂਠਾ, ਝੂਠੀ ਦੀਨੀ ਕਾਰਾ, ਕਹੋ ਕਬੀਰ ਤੇ ਹੀ ਨਰ ਸੂਚੇ, ਸਾਚੀ ਪਰੀ ਵਿਚਾਰਾ। ਉਹੀ ਸੁੱਚੇ ਨੇ, ਉਹੀ ਪਵਿੱਤਰ ਨੇ ਜਿਨ੍ਹਾਂ ਦੇ ਕੋਲ ਸੱਚ ਦੀ ਵਿਚਾਰ ਹੈ, ਜੋ ਸੱਚ ਨੂੰ ਸੋਚਦੇ ਨੇ, ਸੱਚ ਨੂੰ ਬੋਲਦੇ ਨੇ, ਸੱਚ ਨੂੰ ਸੁਣਦੇ ਨੇ, ਸੱਚ ਨੂੰ ਵੇਖਦੇ ਨੇ, ਸੱਚ ਨਾਲ ਜੁੜਦੇ ਨੇ। ਬਸ ਉਹੀ ਸੁੱਚੇ ਨੇ, ਉਹੀ ਪਾਵਨ ਨੇ, ਉਹੀ ਮਹਾਨ ਨੇ। ਤੋ ਸਾਹਿਬ ਇੱਥੇ ਕਹਿੰਦੇ ਨੇ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਇਹ ਬੀਵੀ ਦਾ ਬੀਵੀ ਹੋਣਾ ਤੇ ਮੀਆਂ ਦਾ ਮੀਆਂ ਹੋਣਾ, ਪੁਰਸ਼ ਦਾ ਪੁਰਸ਼ ਹੋਣਾ, ਨਾਰੀ ਦਾ ਨਾਰੀ ਹੋਣਾ, ਔਰ ਇਹ ਰਿਸ਼ਤੇ ਪਤੀ ਪਤਨੀ ਦੇ ਸਾਹਿਬ ਕਹਿੰਦੇ ਝੂਠੇ ਨੇ, ਐਵੇਂ ਖੱਪ ਕੇ ਖੁਆਰ ਹੁੰਦੇ ਨੇ, ਆਖਰ ਖੁਆਰ ਹੀ ਹੁੰਦੇ ਨੇ। ਔਰ ਇਹਨਾਂ ਰਿਸ਼ਤਿਆਂ ਵਿੱਚ ਅੱਜ ਤੱਕ ਬੰਦੇ ਨੂੰ ਸਿਵਾਏ ਖੁਆਰੀ ਤੇ ਹੋਰ ਲੱਭਿਆ ਹੀ ਕੀ ਹੈ? ਤੋ ਸਾਹਿਬ ਕਹਿੰਦੇ ਨੇ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜ ਕੂੜੇ ਨੇਹੁ ਲੱਗਾ ਵਿਸਰਿਆ ਕਰਤਾਰ। ਝੂਠੇ ਦਾ ਝੂਠੇ ਨਾਲ ਹੀ ਪਿਆਰ ਬੱਝਿਆ।
ਇਸ ਝੂਠੇ ਨੂੰ ਝੂਠ ਹੀ ਚੰਗਾ ਲੱਗਿਆ, ਇਸ ਕੂੜੇ ਨੂੰ ਕੂੜ ਹੀ ਚੰਗਾ ਲੱਗਿਆ ਤੇ ਭੁੱਲ ਗਿਆ ਉਹ ਕਰਤਾਰ ਜੋ ਸੱਚ ਹੈ, ਜੋ ਸਦੀਵੀ ਹੈ, ਜੋ ਹਮੇਸ਼ਾ ਹੈ। ਕਹਿੰਦੇ ਨੇ ਸਜਾਤੀ ਮੇਲ ਹੁੰਦਾ ਹੈ, ਕੂੜ ਦਾ ਕੂੜ ਨਾਲ ਹੀ ਜਾ ਮੇਲ ਹੁੰਦਾ ਹੈ, ਸੱਚ ਦਾ ਸੱਚ ਨਾਲ ਹੀ ਜਾਲ ਮੇਲ ਹੁੰਦਾ ਹੈ। ਤੋ ਮਹਾਰਾਜ ਕਹਿੰਦੇ ਨੇ ਕੂੜ ਕੂੜੇ ਨੇਹੁ ਲੱਗਾ, ਇਸ ਕੂੜੇ ਦਾ ਕੂੜੇ ਨਾਲ ਹੀ ਨੇਹੁ ਜਾ ਕੇ ਲੱਗਿਆ। ਇਹ ਕੂੜਾ ਕੂੜੇ ਨਾਲ ਹੀ ਜਾ ਕੇ ਜੁੜਿਆ ਤੇ ਵਿਸਰਿਆ ਕਰਤਾਰ, ਭੁੱਲ ਗਿਆ ਸੱਚ, ਭੁੱਲ ਗਿਆ ਕਰਤਾਰ ਨੂੰ। ਕਿਸ ਨਾਲ ਕੀਚੇ ਦੋਸਤੀ, ਸਭ ਜਗ ਚੱਲਣਹਾਰ। ਸਾਰਾ ਜਗਤ ਚਲਾਇਮਾਨ ਹੈ, ਕਿਸ ਨਾਲ ਦੋਸਤੀ ਕਰੇਗਾ, ਕਿਸ ਨਾਲ ਰਿਸ਼ਤਾ ਜੋ ਹੈ ਜੋੜੇਗਾ? ਸਭ ਕੁਝ ਤੇ ਜਾ ਰਿਹਾ ਹੈ, ਤੇ ਜੇ ਸਭ ਕੁਝ ਜਾ ਰਿਹਾ ਹੈ ਤਾਂ ਤੇਰੀ ਦੋਸਤੀ ਵੀ ਜਾਏਗੀ, ਤੇਰੀ ਮਿੱਤਰਤਾ ਵੀ ਜਾਏਗੀ। ਕੂੜ ਮਿੱਠਾ ਕੂੜ ਮਾਖਿਓ, ਕੂੜ ਡੋਬੇ ਪੂਰ। ਪਰ ਕੂੜ ਤੇ ਜੀਵਾਂ ਨੂੰ ਸ਼ਹਿਦ ਦੀ ਤਰ੍ਹਾਂ ਲੱਗਦਾ ਹੈ, ਇਹ ਤੇ ਮਹਾਨ ਮਿੱਠਾ ਕਰਕੇ ਲੱਗਦਾ ਹੈ। ਇਸ ਵਾਸਤੇ ਇਸ ਕੂੜ ਦੀ ਮਿਠਾਸ ਦੇ ਵਿੱਚ ਪੂਰਾਂ ਦੇ ਪੂਰ ਡੁੱਬ ਗਏ, ਪੂਰਾਂ ਦੇ ਪੂਰ ਗਰਕ ਹੋ ਗਏ। ਇੱਕ ਦੋ ਨਹੀਂ, ਪੂਰਾਂ ਦੇ ਪੂਰ ਗਰਕ ਹੋ ਗਏ, ਕੁਟੰਬ ਦੇ ਕੁਟੰਬ ਗਰਕ ਹੋ ਗਏ। ਸੰਸਾਰ ਦੇ ਸਾਰੇ ਜੀਵ ਇਸ ਕੂੜ ਦੀ ਸ਼ਹਿਦ ਦੇ ਵਿੱਚ ਫਸ ਕੇ ਰਹਿ ਗਏ, ਡੁੱਬ ਕੇ ਰਹਿ ਗਏ। ਨਾਨਕ ਵਖਾਣੇ ਬੇਨਤੀ, ਤੁਧ ਬਾਝ ਕੂੜੋਂ ਕੂੜ। ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪ੍ਰਭੂ, ਮੇਰੀ ਇਹ ਬੇਨਤੀ ਹੈ, ਮੇਰੀ ਇਹ ਜੋਦੜੀ ਹੈ ਕਿ ਤੇਥੋਂ ਬਿਨਾਂ ਸਭ ਝੂਠ ਹੈ, ਤੇਥੋਂ ਬਿਨਾਂ ਸਭ ਕੂੜ ਹੈ, ਤੂੰ ਹੀ ਸੱਚ ਹੈ। ਔਰ ਜੋ ਤੇਰੇ ਮਾਰਗ ਤੇ ਚੱਲੇ ਉਹੀ ਸਚਿਆਰ ਹੋਏ, ਜੋ ਤੇਰੇ ਨਾਲ ਜੁੜੇ ਉਹੀ ਸਚਿਆਰ ਹੋਏ, ਜੋ ਸੰਸਾਰ ਨਾਲ ਜੁੜੇ ਉਹ ਤੇ ਕੁੜਿਆਰ ਹੋ ਗਏ। ਜਿਤਨਾ ਕੋਈ ਸੰਸਾਰੀ ਉਤਨਾ ਕੁੜਿਆਰ ਹੈ, ਔਰ ਜਿਤਨਾ ਕੋਈ ਕਰਤਾਰੀ ਹੈ ਉਤਨਾ ਹੀ ਸਚਿਆਰ ਹੈ। ਈਸ਼ਵਰ ਨਾਲ ਜੁੜਨਾ ਦਰਅਸਲ ਸੱਚ ਹੋਣਾ ਹੈ, ਸੰਸਾਰ ਨਾਲ ਜੁੜਨਾ ਕੂੜ ਹੋਣਾ ਹੈ। ਤੇ ਕੂੜ ਦਾ ਵੀ ਆਪਣਾ ਪ੍ਰਭਾਵ ਹੈ। ਚੂੰਕਿ ਇਹ ਕੂੜ ਉਸ ਸੱਚ ਦੀ ਛਾਇਆ ਹੈ, ਤਾਂ ਸੱਚ ਮਹਾਨ ਹੈ, ਉਹਦੀ ਛਾਇਆ ਵੀ ਆਪਣਾ ਪ੍ਰਭਾਵ ਪਾਉਂਦੀ ਹੈ, ਉਹਦੀ ਛਾਇਆ ਦੇ ਵੀ ਆਪਣੀ ਸ਼ਕਤੀ ਹੈ। ਮਹਾਮਾਈ ਤਾਂ ਕੀ ਹੈ ਛਾਇਆ, ਇਸ ਛਾਇਆ ਤੋਂ ਉੱਚੇ ਉੱਠ ਕੇ ਜੋ ਉਸ ਪ੍ਰਭੂ ਨਾਲ ਜੁੜਦਾ ਹੈ ਉਹੀ ਮਹਾਨ ਹੈ।